Recently ਕੁਝ ਕੰਪਲੇਂਟਸ ਆਈ ਸੀਗੀ ਅਬਾਊਟ ਦੀ ਸਟੋਲਨ ਜਿਹੜੇ ਟੂ ਵੀਲਰਸ ਹੈ, ਜਿਵੇਂ ਕਿ ਐਕਟਿਵਾ ਐਂਡ ਬਾਈਕਸ। ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਆਪਣੀ ਟੀਮ ਡਿਪਲੋਏ ਕੀਤੀਆਂ ਤੇ ਇੱਕ FIR register ਕੀਤੀ ਨੰਬਰ 217 2/12/2025 ਨੂੰ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, under the guidance of Honourable CP Amritsar ਸਾਨੂੰ ਇਹਦੇ ਵਿੱਚ ਇੱਕ ਮੇਜਰ ਸਕਸੈਸ ਮਿਲਿਆ, ਜਦੋਂ ਕਿ ਅਸੀਂ ਇਸ ਨੈਟਵਰਕ ਨੂੰ ਬਰਸਟ ਕੀਤਾ। ਇਹਦੇ ਵਿੱਚ ਅਸੀਂ ਮੇਨ ਅਕਿਊਜ਼ਡ, ਜਿਹੜਾ ਚੋਰੀ ਨੂੰ ਅੰਜਾਮ ਦਿੰਦਾ ਸੀ, ਲਖਵਿੰਦਰ ਸਿੰਘ ਉਰਫ ਲੱਕੀ ਨੂੰ ਫੜਿਆ, ਜੋ ਕਿ ਲੋਪੋਕੇ ਦਾ ਰਹਿਣ ਵਾਲਾ ਹੈ। ਤੇ ਇਹਦੇ ਨਾਲ ਸਾਨੂੰ ਅੱਗੇ ਇਹਦਾ ਜਿਹਨੂੰ ਇਹ ਵੇਚਦਾ ਸੀਗਾ, ਜਿਹਦੇ ਥਰੂ ਇਹ ਸਾਰੀ ਸੈਲਿੰਗ ਹੁੰਦੀ ਸੀ, ਉਸ ਮੇਨ ਅਕਿਊਜ਼ਡ ਨੂੰ ਵੀ ਅਸੀਂ ਫੜਨ 'ਚ ਸਕਸੈਸਫੁਲ ਹੋਏ, ਜਿਹਦਾ ਨਾਮ ਬਲਜੀਤ ਸਿੰਘ ਉਰਫ ਰਾਜਾ ਹੈ। ਇਹ ਵੀ ਉਸੇ ਸਾਈਡ ਦਾ ਰਹਿਣ ਵਾਲਾ ਹੈ ਜੀ। ਤੇ ਇਹਦੇ ਤੋਂ ਜਦੋਂ ਫਰਦਰ ਅਸੀਂ ਇੰਟਰੋਗੇਸ਼ਨ ਕੀਤੀ ਤੇ ਪੁੱਛਿਆ, ਤਾਂ ਸਾਨੂੰ ਰਿਕਵਰੀ ਦੇ ਵਿੱਚ ਟੋਟਲ 2 ਮੋਰ ਮੋਟਰਸਾਈਕਲਸ ਤੇ 6 ਐਕਟਿਵਾ ਟੋਟਲ ਸਾਨੂੰ ਬਰਾਮਦ ਹੋਏ। 8 vehicles were recovered from him. ਮੈਂ ਦੱਸਣਾ ਚਾਹਾਂਗਾ ਕਿ ਲਖਵਿੰਦਰ ਸਿੰਘ ਤੇ ਆਲਰੇਡੀ ਇੱਕ ਮੁਕੱਦਮਾ ਹੈਗਾ 244 ਇਸਲਾਮਾਬਾਦ ਥਾਣੇ ਦਾ, ਤੇ ਇਹ ਕ੍ਰਾਈਮ ਨੂੰ ਪਹਿਲਾਂ ਵੀ ਅੰਜਾਮ ਦੇ ਚੁੱਕਿਆ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ are here ਤਾਂ ਕਿ ਇੱਕ ਥੈਫਟ ਫ੍ਰੀ, ਇੱਕ ਸੇਫ ਐਨਵਾਇਰਮੈਂਟ, ਤਾਂ ਕਿ ਸਾਰਿਆਂ ਲਈ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਅਸੀਂ ਇਨਸ਼ੋਰ ਕਰ ਸਕੀਏ। Thank you everyone.